ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਹੈਂਡੀਕੈਪਡ ਪਰਿਵਾਰ ਦੇ ਉੱਪਰ ਕਹਿਰ ਬਣ ਕੇ ਟੁੱਟੀ ਬਾਰਿਸ਼, ਭਾਰੀ ਮੀਂਹ ਦੇ ਕਾਰਨ ਡਿੱਗੀ ਮਕਾਨ ਦੀ ਛੱਤ, ਬਾਲ-ਬਾਲ ਬਚਿਆ ਪਰਿਵਾਰ। ਦੱਸ ਦਈਏ ਕਿ ਬਠਿੰਡਾ ਦੇ ਵਿੱਚ ਅੱਜ ਪਏ ਭਾਰੀ ਮੀਂਹ ਦੇ ਕਾਰਨ ਜਿੱਥੇ ਪੂਰਾ ਸ਼ਹਿਰ ਜਲ-ਥਲ ਹੋ ਗਿਆ, ਉੱਥੇ ਹੀ ਭਾਰੀ ਮੀਂਹ ਦੇ ਕਾਰਨ ਪ੍ਰਤਾਪ ਨਗਰ ਦੇ ਵਿੱਚ ਇੱਕ ਪਰਿਵਾਰ ਦੀ ਛੱਤ ਡਿੱਗਣ ਦੀ ਵੀ ਖਬਰ ਹੈ, ਜੋ ਕਿ ਹੈਂਡੀਕੈਪਡ ਹੈ ਅਤੇ ਇਹਨਾਂ ਦੇ ਕੋਲ ਇਹੀ ਮਕਾਨ ਸੀ ਜਿਸ ਦੇ ਆਸਰੇ ਇਹ ਰਹਿੰਦੇ ਸਨ ਅਤੇ ਇਸ ਦੀ ਵੀ ਛੱਤ ਡਿੱਗ ਗਈ। ਜਾਣਕਾਰੀ ਦਿੰਦੇ ਹੋਏ ਮਹਿਲਾ ਰਾਜ ਰਾਣੀ ਨੇ ਦੱਸਿਆ ਕਿ ਉਹ ਮੀਆਂ ਬੀਬੀ ਹੈਂਡੀਕੈਪਡ ਹਨ ਅਤੇ ਉਹਨਾਂ ਦਾ ਇੱਕ ਹੀ ਬੇਟਾ ਹੈ, ਜੋ ਕਿ ਥੋੜ੍ਹਾ ਬਹੁਤ ਕਮਾ ਕੇ ਪਰਿਵਾਰ ਦਾ ਪੇਟ ਪਾਲਦਾ ਹੈ ਅਤੇ ਅੱਜ ਡਿੱਗੀ ਇਸ ਛੱਤ ਦੇ ਕਾਰਨ ਉਹਨਾਂ ਦੇ ਸਿਰ ਤੋਂ ਛੱਤ ਵੀ ਖੋਹ ਗਈ ਹੈ ਅਤੇ ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਕਿਸੇ ਤਰ੍ਹਾਂ ਦੀ ਆਰਥਿਕ ਮਦਦ ਕੀਤੀ ਜਾਵੇ ਤਾਂ ਜੋ ਉਹ ਇਸ ਸਦਮੇ ਤੋਂ ਉੱਭਰ ਸਕਣ। ਪੂਰੀ ਜਾਣਕਾਰੀ ਸੁਣਦੇ ਹਾਂ ਮਹਿਲਾ ਦੀ ਹੀ ਜ਼ੁਬਾਨੀ।
ਹਾਂਜੀ, ਕੀ ਨਾਮ ਹੈ ਜੀ?
ਰਾਜ ਰਾਣੀ ਨਾਮ।
ਹਾਂਜੀ ਮੈਡਮ, ਕੀ ਹੋਇਆ ਕੀ ਹੈ ਜੀ ਅੱਜ ਜਿਹੜੇ ਛੱਤ ਨਿਕਲੀ, ਉਹ ਡਿੱਗੀ ਹੈ ਜਿਹੜੀ?
ਬਾਰਿਸ਼ ਬਹੁਤ ਜ਼ੋਰ ਦੀ ਹੋ ਰਹੀ ਸੀ ਵੀਰੇ ਅਤੇ ਉਹ ਇੱਕਦਮ ਛੱਤ ਡਿੱਗ ਪਈ।
ਜੀ। ਅੱਛਾ ਜੀ।
ਹਾਂਜੀ।
ਤੇ ਕੋਈ ਨੁਕਸਾਨ ਵਗੈਰਾ?
ਨਹੀਂ ਜੀ, ਨੁਕਸਾਨ ਤਾਂ ਬਚ ਗਿਆ ਜੀ।
ਬਚ ਗਿਆ।
ਹਾਂਜੀ।
ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗੇ ਇੱਥੇ?
ਸਿਰਫ ਇੱਕ ਬੇਟਾ ਹੈ ਜੀ, ਅਸੀਂ ਦੋ ਮੀਆਂ ਬੀਬੀ, ਇੱਕ ਬੇਟਾ।
ਅੱਛਾ, ਬ- ਤੇ ਮੀਆਂ ਵੀ ਤੁਸੀਂ ਕੰਮ ਕੀ ਕਰਦੇ ਹੋ?
ਕੰਮ ਹੈਂਡੀਕੈਪ ਹੈ ਜੀ, ਕੋਈ ਨਹੀਂ ਕਰਦੇ, ਬਸ ਮੈਂ ਸਟਿਚਿੰਗ ਕਰਦੀ ਹਾਂ ਥੋੜ੍ਹੀ।
ਅੱਛਾ, ਥੋੜ੍ਹੀ ਬਹੁਤ ਸਟਿਚਿੰਗ ਕਰਦੇ ਹੋ ਤੇ ਬੇਟਾ ਕ-
ਹਾਂਜੀ। ਬੇਟਾ ਜੋਬ ਕਰਦਾ ਜੀ।
ਕਿੱਥੇ?
ਇਹ ਮੈਡੀਕਲ ਸਟੋਰ 'ਤੇ ਕਰਦਾ ਜੀ।
ਇੱਥੇ ਮਕਾਨ ਦਾ ਹਾਦਸਾ ਹੋਇਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਅਸੀਂ ਤਾਂ ਡਰਦੇ ਮਾਰੇ ਬਾਹਰ ਹੀ ਨਹੀਂ ਨਿਕਲੇ ਅਤੇ ਕੀ ਪਤਾ ਨੁਕਸਾਨ ਹੋ ਜਾਂਦਾ ਭਾਰੀ ਅਤੇ ਬੱਚਤ ਹੀ ਰਹਿ ਗਈ ਬਸ।
ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਬਸ ਅਸੀਂ ਇਹੀ ਮੰਗ ਕਰਾਂਗੇ, ਸਾਡਾ ਕੋਈ ਹੱਲ ਕਰਨ ਅਤੇ ਥੋੜ੍ਹੇ ਮਦਦ ਕਰਨ। ਨਾਲੇ ਸਾਡੀਆਂ ਛੱਤਾਂ ਡਿੱਗਣ ਵਾਲੀਆਂ ਹੈਗੀਆਂ, ਇਹਦਾ ਹੱਲ ਕਰਾਇਆ ਜਾਵੇ ਅਤੇ ਥੋੜ੍ਹੀ ਜਿਹੀ ਆਮਦਨੀ ਦੀ ਸਹਾਇਤਾ ਦਿੱਤੀ ਜਾਵੇ ਜੋਬ ਵਾਸਤੇ।
ਸਾ ਸਾਰਿਆਂ 'ਚ ਪਾਣੀ।